ਕੰਮ ਕਰਦੀ ਆ ਬਸ। ਹੈਲੋ, ਹਾਂਜੀ, ਗੁੱਡ ਮਾਰਨਿੰਗ ਗਾਇਸ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਫਾਈਨਲੀ ਆਪਾਂ ਚੱਲੇ ਘਰ ਤੋਂ ਬਾਹਰ। ਕਾਫੀ ਦਿਨ ਹੋ ਗਏ ਮੈਂ ਘਰ ਤੋਂ ਬਾਹਰ ਨਹੀਂ ਗਈ ਸੀਗੀ। I think 5-10 ਦਿਨ ਤਾਂ ਹੋ ਹੀ ਗਏ ਆ। ਤੇ ਉੱਦਾਂ ਤਾਂ ਗਈ ਸੀਗੀ ਬਾਹਰ, ਨੀਚੇ ਤੁਹਾਨੂੰ ਦਿਖਾਏ ਸੀਗੇ ਮੈਂ ਪਹਿਲੇ ਵਲੌਗ ਦੇ ਵਿੱਚ। ਚਾਹ ਪਾਣੀ ਮੈਂ ਆਲਰੇਡੀ ਪੀ ਲਿਆ ਤੇ ਫਿਲਹਾਲ ਆਪਾਂ ਹੁੰਨੇ ਆ ਰੈਡੀ। ਉੱਦਾਂ ਦਾ ਟੈਂਪਰੇਚਰ ਅੱਜ -3 ਆ ਤੇ ਫੀਲਸ ਲਾਈਕ -8 ਆ, ਪਰ ਹਵਾ ਚੱਲ ਰਹੀ ਹੈ ਬਾਹਰ, ਸੋ ਉਸ ਅਕੋਰਡਿੰਗਲੀ ਆਪਾਂ ਨੂੰ ਰੈਡੀ ਹੋਣਾ ਪੈਣਾ ਆ। ਤੇ ਗਾਇਸ, ਮੈਂ ਰੈਡੀ ਹੋ ਗਈ ਆ। ਹਾਂਜੀ ਗਾਇਸ, ਤੇ ਮੈਂ ਰੈਡੀ ਆ ਤੇ ਨਾਲ ਮੈਂ ਵੀ ਟਿੱਡੀ ਨੂੰ ਵੀ ਕਰ ਲਿਆ ਰੈਡੀ ਤੇ ਹੁਣ ਅਸੀਂ ਚੱਲੇ ਆ ਨੀਚੇ। ਹਾਂਜੀ ਗਾਇਸ, ਤੇ ਆਪਾਂ ਬਾਹਰ ਆ ਗਏ ਆ ਤੇ ਗੱਡੀ 'ਚ ਵੀ ਬਹਿ ਗਏ ਆ। ਬਾਹਰ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸਨੋ ਪਈ ਹੋਈ ਆ। ਹਾਂਜੀ ਗਾਇਸ, ਤੇ ਬਾਹਰ ਤਾਂ ਕਾਫੀ ਠੰਡ ਆ, ਪਰ ਗੱਡੀ 'ਚ ਬੈਠ ਕੇ ਨਹੀਂ ਇੰਨਾ ਲੱਗਦਾ ਹੈਗਾ। ਗਾਇਸ, ਸਹੀ ਆ ਮੌਸਮ, ਇੰਨੀ ਹਵਾ ਤਾਂ ਨਹੀਂ ਆ, ਠੀਕ ਠੀਕ ਜਿਹਾ ਆ। ਮਤਲਬ ਉੱਦਾਂ ਤਾਂ ਠੰਡਾ ਆ ਮੌਸਮ। I think ਮੇਰੇ ਕੱਪੜੇ ਦੀ ਲੇਅਰਿੰਗ ਸਹੀ ਕੀਤੀ ਹੋਈ ਆ, ਤਾਂ ਕਰਕੇ ਇੰਨਾ ਪਤਾ ਨਹੀਂ ਲੱਗ ਰਿਹਾ ਹੈਗਾ। ਕਚਰ ਘਾਣੀ ਹੋਈ ਪਈ ਆ, ਕਚਰ ਘਾਣੀ। Guys, look at this.
ਮੇਰੇ ਜਿਹੜੇ ਸ਼ੂ ਆ ਉਹ ਵਾਟਰਪ੍ਰੂਫ ਨਹੀਂ ਹੈਗੇ ਤੇ ਮੇਰੇ ਸ਼ੂਜ਼ ਦੇ ਵਿੱਚ ਸਨੋ ਵੜ ਗਈ ਆ। Look at this guys, ਪੁੱਠੇ ਕੰਮ ਕਰਦੀ ਆ ਮੈਂ ਹਮੇਸ਼ਾ। ਆਹ ਦੇਖੋ, ਜੇ ਕਿਸੇ ਨੇ ਕੇਕ ਕੱਟਣਾ ਆ। ਟੈਂ ਟੜੈਂ। ਓ ਮਾਈ ਗॉड, ਬਹੁਤ ਠੰਡੀ ਹੈ ਗਾਇਸ ਬਰਫ। ਓ ਮਾਈ ਗॉश, ਹੱਥ ਡਰ ਗਏ। ਜਦੋਂ ਮੈਂ ਕੈਨੇਡਾ ਆਈ ਆਈ ਸੀ ਗਾਇਜ਼, ਮੈਨੂੰ ਬਰਫ਼ ਬਹੁਤ ਵਧੀਆ ਲੱਗਦੀ ਸੀ। ਲੱਗਦੀ ਹੁਣ ਵੀ ਵਧੀਆ ਆ, ਪਰ ਹੁਣ ਮੈਂ ਥੋੜ੍ਹੀ ਜਿਹੀ ਆਲਸੀ ਹੋ ਗਈ ਹਾਂ ਬਾਹਰ ਨਿਕਲਣ 'ਚ, ਕਿਉਂਕਿ ਠੰਡ 'ਚ ਕਿਸੇ ਦਾ ਵੀ ਰਜਾਈ ਛੱਡਣ ਨੂੰ ਜੀਅ ਨਹੀਂ ਨਾ ਕਰਦਾ ਹੁੰਦਾ ਹੈਗਾ। ਇਹੀ ਹਾਲ ਮੇਰਾ ਆ। ਸਕਸੈਸਫੁਲੀ ਗਾਇਜ਼, ਮੇਰੇ ਸ਼ੂਜ਼ ਦੇ ਵਿੱਚ ਸਨੋ ਵੜ ਗਈ ਤੇ ਹੁਣ ਮੈਨੂੰ ਪੈਰਾਂ ਨੂੰ ਲੱਗ ਰਹੀ ਹੈ ਠੰਡ। ਪੁੱਠੇ ਕੰਮ ਕਰਦੀ ਹਾਂ ਬਸ ਮੈਂ। ਗਾਇਜ਼, ਜੋ ਸਕੂਨ ਹੈ ਨਾ ਬਾਹਰ ਨੈਚੁਰਲ ਹਵਾ ਦੇ ਵਿੱਚ, ਮੈਂ ਤਾਂ ਨਿਕਲਦੀ ਬਹੁਤ ਦਿਨਾਂ ਦੇ ਬਾਅਦ ਆ, ਮਤਲਬ ਇੰਨਾ ਜ਼ਿਆਦਾ ਸਕੂਨ ਮਿਲਦਾ ਨਾ ਜਦੋਂ ਨੈਚੁਰਲ ਹਵਾ ਬਾਡੀ ਦੇ ਅੰਦਰ ਜਾਂਦੀ ਹੈ। ਤੇ ਗਾਇਜ਼, ਆਪਾਂ ਵਾਪਸ ਆ ਗਏ ਹਾਂ। ਹਾਂਜੀ ਗਾਇਜ਼, ਤੇ ਆਪਾਂ ਘਰੇ ਵਾਪਸ ਆ ਗਏ ਹਾਂ ਤੇ ਓਵਰਆਲ ਆਪਣਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਬਾਹਰ ਜਾ ਕੇ ਆਉਣ ਦਾ। ਇੰਨੇ ਦਿਨਾਂ ਬਾਅਦ ਜਦੋਂ ਆਪਾਂ ਬਾਹਰ ਜਾਂਦੇ ਹਾਂ ਤਾਂ ਫਰੈਸ਼ ਫਰੈਸ਼ ਜਿਹਾ ਫੀਲ ਹੁੰਦਾ, ਗੁੱਡ ਵਾਈਬਸ ਆਉਂਦੀਆਂ ਨੇ, ਗੁੱਡ ਵਾਈਬਸ। ਅੱਜ ਵਧੀਆ ਸੀਗਾ ਮੌਸਮ, ਨਾ ਠੰਡ ਹੀ ਹੈ ਨਹੀਂ ਸੀਗੀ ਇੰਨੀ, ਮਤਲਬ ਬਹੁਤ ਜ਼ਿਆਦਾ ਹਵਾ ਵੀ ਨਹੀਂ ਚੱਲ ਰਹੀ ਸੀਗੀ ਇੰਨੀ ਜ਼ਿਆਦਾ, ਜਿਵੇਂ ਹੱਥ ਹੁੱਥ ਫਰੀਜ਼ ਕਰਨ ਵਾਲੀ ਠੰਡ ਹੈ ਨਹੀਂ ਸੀਗੀ। ਸੋ ਮੈਨੂੰ ਲੱਗਦਾ ਕਿ ਮੈਨੂੰ ਇੱਕ ਦੋ ਦਿਨਾਂ ਬਾਅਦ ਬਾਹਰ ਜਾਂਦੇ ਆਉਂਦੇ ਰਹਿਣਾ ਚਾਹੀਦਾ। ਤੇ ਆਪਾਂ ਲੈ ਕੇ ਆਏ ਇੱਕ soft toy ਆਪਣੇ baby ਲਈ। ਦੱਸੋ, ਸੋਹਣਾ ਆ? ਇਹ ਹੈਗਾ little moose, moose baby, baby moose we can say. ਤੇ ਗਾਈਜ਼, ਮੈਂ ਬਾਹਰ ਤੇ ਗਈ ਸੀ ਪਰ ਬਾਹਰੋਂ ਮੈਂ ਕੁਛ ਨਹੀਂ ਖਾ ਕੇ ਆਈ ਹੈਗੀ, ਸੋ ਮੈਂ ਹੁਣ ਘਰੇ ਆ ਕੇ ਬਣਾਇਆ ਹੈ ਆਮਲੇਟ। Have it guys. ਹਾਂਜੀ ਗਾਈਜ਼, ਤੇ ਹੁਣ ਸ਼ਾਮ ਹੋ ਗਈ ਹੈ ਤੇ ਹੁਣ ਮੈਂ ਕਰ ਰਹੀ ਹਾਂ ਐਡੀਟਿੰਗ। ਜਦੋਂ ਹੀ ਮੈਨੂੰ ਟਾਈਮ ਲੱਗਦਾ, ਮੈਨੂੰ ਐਡੀਟਿੰਗ ਕਰਨ ਬੈਠਣਾ ਪੈਂਦਾ, ਕਿਉਂਕਿ ਮੇਰੇ ਤੋਂ ਲਗਾਤਾਰ ਨਹੀਂ ਹੁੰਦੀ। ਇਹ ਮੈਂ ਵੀਡੀਓਜ਼ ਲਾ ਕੇ ਰੱਖ ਲਈਆਂ ਸੀਗੀਆਂ, ਬਸ ਇਹਦੀਆਂ ਹੁਣ ਕਲਿੱਪਾਂ ਕੱਟ ਕੁੱਟ ਕਰਨ ਵਾਲੀਆਂ ਰਹਿ ਗਈਆਂ ਤੇ ਫਿਰ ਆਪਾਂ ਕਰਦੇ ਹਾਂ ਪੋਸਟ ਟਾਈਮ ਦੇ ਨਾਲ। ਤੇ ਗਾਈਜ਼, ਹੁਣ ਸ਼ਾਮ ਦੇ 7 ਵੱਜ ਗਏ ਆ ਤੇ ਮੈਂ ਬਣਾਉਣ ਲੱਗੀ ਹੋਈ ਹਾਂ ਡਿਨਰ। ਤੁਸੀਂ ਦੱਸੋ, ਅੱਜ ਤੁਸੀਂ ਕੀ ਬਣਾਇਆ ਘਰੇ, ਕੀ ਬਣਾ ਕੇ ਖਾਧਾ ਆ, ਕਾਹਦੀ ਸਬਜ਼ੀ ਬਣੀ ਸੀ ਤੁਹਾਡੇ? ਆਜੋ ਗਾਈਜ਼, ਰੋਟੀ ਖਾਈਏ। ਆਲੂ ਗਾਜਰ ਮਟਰ ਦੀ ਸਬਜ਼ੀ ਆ, ਨਾਲ ਦਹੀਂ।
ਨਾਲ ਬਣਾਈਆਂ ਰੋਟੀਆਂ। ਗਾਈਜ਼, ਮੈਂ ਗਜਰੇਲਾ ਵੀ ਬਣਾਇਆ ਆ। ਤੇ ਰੋਟੀ ਪਾਣੀ ਖਾ ਲਿਆ ਆ ਤੇ ਹੁਣ ਮੈਂ ਲੱਗੀ ਹਾਂ ਬੱਚ ਦੀ ਐਡੀਟਿੰਗ ਕਰਨ ਤੇ ਫਿਰ ਆਪਾਂ ਵਲੌਗ ਵੀ ਪੋਸਟ ਕਰਨਾ ਆ। ਤੇ ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਐਂਡਿੰਗ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਪਸੰਦ ਆਏ ਤਾਂ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਹੌਸਲਾ ਬਣਿਆ ਰਹਿੰਦਾ ਡੇਲੀ ਡੇਲੀ ਪੋਸਟ ਕਰਨ ਦਾ। ਫਿਲਹਾਲ ਲਈ ਬਾਏ।